Samana ਵਿੱਚ ਪਿਛਲੇ ਪੰਦਰਾਂ ਦਿਨਾਂ ਤੋਂ ਇੰਟਰਨੈਟ ਸੇਵਾਵਾਂ ਬੰਦ ਸਨ, ਪਰ ਬੀਤੀ ਰਾਤ ਬਾਰਾਂ ਵਜੇ ਇੰਟਰਨੈਟ ਸੇਵਾਵਾਂ ਬਹਾਲ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਵੀ ਸੁਵਿਧਾ ਸੈਂਟਰਾਂ ਵਿੱਚ ਪਾਸਪੋਰਟ ਤੇ ਹੋਰ ਇਨਕੁਆਰੀਆਂ ਕਰਨ ਵਾਲੇ ਮੁਲਾਜ਼ਮ ਆਪਣੀਆਂ ਕੁਰਸੀਆਂ ਤੇ ਹਾਜ਼ਰ ਨਾ ਹੋ ਕੇ ਸਰਕਾਰ ਵੱਲੋਂ ਬਾਰਡਰਾਂ ਤੇ ਲਗਾਈਆਂ ਡਿਊਟੀਆਂ ਤੇ ਹਾਜ਼ਰ ਸਨ, ਜਿਸ ਨਾਲ ਵਿਦੇਸ਼ਾਂ ਵਿੱਚ ਜਾਣ ਵਾਲੇ ਲੋਕਾਂ ਨੂੰ ਪੁਲਿਸ ਇਨਕੁਆਰੀ ਬੰਦ ਹੋਣ ਕਾਰਨ ਲੋਕਾਂ ਵਿੱਚ ਹਾਹਾਕਾਰ ਮਚ ਗਈ ਹੈ। ਸੋ ਲੋੜ ਹੈ ਸਰਕਾਰ ਨੂੰ ਆਮ ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਣ ਦੀ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕਹਿਣਾ ਚਾਹੁੰਦੇ ਹੋ ਸੀ, ਕੀ ਖੱਜਲ ਖੁਆਰੀ ਲੋਕਾਂ ਨੂੰ ਆ ਰਹੀ ਹੈ?
ਦੇਖੋ, ਸਭ ਤੋਂ ਜਿਹੜੀ ਮੇਨ ਗੱਲ ਹੈ, ਲੋਕਾਂ ਨੂੰ ਪਾਸਪੋਰਟ ਦੀ ਇਨਕੁਆਰੀ ਕਰਕੇ ਬਹੁਤ ਖੱਜਲ ਖੁਆਰੀ ਹੋ ਰਹੀ ਹੈ ਪੰਦਰਾਂ ਦਿਨ ਤੋਂ। ਤੁਹਾਨੂੰ ਪਤਾ ਹੀ ਹੈ ਸ਼ਰਮਾ ਜੀ ਵੀ ਜਿਵੇਂ ਨੈੱਟ ਦੀ ਪ੍ਰੋਬਲਮ ਆ ਰਹੀ ਸੀ, ਵਾਈਫਾਈ ਨਹੀਂ ਚੱਲ ਰਹੇ ਸੀਗੇ ਅਤੇ ਉਹ ਮੁਲਾਜ਼ਮ ਜੋ ਆਪਣੀ ਸੀਟਾਂ 'ਤੇ ਸੀਗੇ, ਉਹਨਾਂ ਦੀ ਡਿਊਟੀ ਕਿਸੇ ਹੋਰ ਥਾਂ ਲਾਈ ਗਈ ਕਿਸਾਨੀ ਅੰਦੋਲਨ ਕਰਕੇ। ਹੁਣ ਕੱਲ੍ਹ ਰਾਤ ਤੋਂ ਬਾਰਾਂ ਵਜੇ ਤੋਂ ਬਾਅਦ ਨੈੱਟ ਚੱਲ ਪਿਆ ਏ। ਹੁਣ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਜੋ ਪੰਦਰਾਂ ਦਿਨਾਂ ਤੋਂ ਜੋ ਮੁਲਾਜ਼ਮਾਂ ਡਿਊਟੀ ਤੁਸੀਂ ਕਿਸੇ ਜਗ੍ਹਾ 'ਤੇ ਲਗਾਈ ਸੀ, ਉਹਨਾਂ ਨੂੰ ਵਾਪਸ ਸੀਟਾਂ 'ਤੇ ਬਿਠਾਇਆ ਜਾਵੇ, ਤਾਂ ਜੋ ਲੋਕਾਂ ਦੀ ਪਾਸਪੋਰਟ ਦੀ ਇਨਕੁਆਇਰੀ ਜਾਂ ਹੋਰ ਕੋਈ ਪੁਲਿਸ ਵੈਰੀਫਿਕੇਸ਼ਨ ਹੈ, ਉਹਦਾ ਜਲਦੀ ਤੋਂ ਜਲਦੀ ਬੰਦੇ ਉਹਨਾਂ ਦਾ ਕੰਮ ਲੋਕਾਂ ਦਾ ਹੋ ਸਕੇ। ਉਹ ਆ ਰਹੀ ਹੈ, ਕਿਸੇ ਨੇ ਫੋਰਨ ਜਾਣਾ ਹੈ, ਕਿਸੇ ਦਾ ਵੀਜ਼ਾ ਆਇਆ ਹੋਇਆ, ਪਾਸਪੋਰਟ ਦੀ ਥੋੜ੍ਹੀ ਦਿੱਕਤ ਹੈ ਵਿੱਚ, ਉਹ ਪੁਲਿਸ ਇਨਕੁਆਇਰੀ ਕਰਨ ਤੋਂ ਬਾਅਦ ਹੀ ਬੰਦਾ ਜਾ ਸਕਦਾ। ਇਸ ਲਈ ਆਪਾਂ ਸਾਰੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜੋ ਮੁਲਾਜ਼ਮ ਦੀ ਡਿਊਟੀ ਕਿਸੇ ਹੋਰ ਥਾਂ ਲੱਗੀ ਹੋਈ ਹੈ, ਉਹਨੂੰ ਜਲਦ ਤੋਂ ਜਲਦ ਸੀਟਾਂ 'ਤੇ ਉਹਨਾਂ ਦੀ ਭੇਜਿਆ ਜਾਵੇ, ਤਾਂ ਜੋ ਲੋਕਾਂ ਨੂੰ ਹੱਲ ਹੋ ਸਕੇ।
ਦੇਖੋ ਜੀ, ਪਿਛਲੇ ਪੰਦਰਾਂ ਦਿਨਾਂ ਤੋਂ ਜਿਹੜੇ ਆਪਣਾ ਧਰਨਾ ਲੱਗ ਰਿਹਾ ਹੈ, ਉਹਦੇ ਵਿੱਚ ਜਿਹੜੇ ਪਾਸਪੋਰਟ ਨੇ ਬੱਚੇ ਬਹੁਤ ਖੱਜਲ ਖਰਾਬ ਹੋ ਰਹੇ ਨੇ। ਜਿਨ੍ਹਾਂ ਦੀਆਂ ਪਾਸਪੋਰਟ ਦੀਆਂ ਇਨਕੁਆਇਰੀਆਂ ਆਉਂਦੀਆਂ ਨੇ, ਉਧਰ ਅਫਸਰ ਨੇ ਜਿਹੜੇ ਉੱਥੇ ਡਿਊਟੀਆਂ ਜਿਹੜੀਆਂ ਲਾਈਆਂ ਨੇ, ਬਾਰਡਰ ਲਾਈਆਂ ਨੇ। ਪੰਦਰਾਂ ਦਿਨਾਂ ਤੋਂ ਜਿਹੜੇ ਮੁਲਾਜ਼ਮ ਨੇ ਸਾਰੇ ਬਾਰਡਰ 'ਤੇ ਬੈਠੇ ਨੇ। ਤੋ ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਇਹ ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਜਿ- ਜਿੱਥੇ ਡਿਊਟੀ ਬਣਦੀ ਹੈ ਉੱਥੇ ਲਗਾ ਕੇ ਜਿਹੜੇ ਬੱਚੇ ਖੱਜਲ ਖਰਾਬ ਹੋ ਰਹੇ ਨੇ, ਪਾਸਪੋਰਟ ਦੀਆਂ ਇਨਕੁਆਇਰੀਆਂ ਨੇ, ਉਹ ਇਨਕੁਆਇਰੀਆਂ ਕਰਵਾ ਕੇ ਜਿਹੜੇ ਬੱਚੇ ਦੇ ਪਾਸਪੋਰਟ ਨੇ ਉਹ ਬਣਵਾਏ ਜਾਣ। ਅਤੇ ਲੋਕਾਂ ਦੇ ਲੋਕਾਂ ਦਾ ਜਿਹੜਾ ਬੱਚਿਆਂ ਦਾ ਭਵਿੱਖ ਵੀ ਇਹ, ਲੋਕਾਂ ਕਈ ਬੱਚੇ ਨੇ ਬਾਹਰ ਵੀ ਜਾਣਾ ਹੈ। ਇਸ ਕਰਕੇ ਇੰਟਰਨੈਟ ਦੀ ਜਿਹੜੀ ਸੁਵਿਧਾ ਬੰਦ ਹੋਣ ਕਾਰਨ ਇਹ ਥੋੜ੍ਹਾ ਜਿਹਾ ਪ੍ਰੋਬਲਮ ਆਈ ਹੈ। ਅਤੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਜਿਹੜੇ ਵੀ ਮੁਲਾਜ਼ਮ ਨੇ ਬਾਰਡਰਾਂ 'ਤੇ ਬੈਠੇ ਨੇ ਕੁਰਸੀਆਂ 'ਤੇ, ਉਹ ਆਪਣੀਆਂ ਕੁਰਸੀਆਂ 'ਤੇ ਇਹਨਾਂ ਨੂੰ ਤਾਇਨਾਤ ਕਰੋ, ਤਾਂ ਕਿ ਜਿਹੜੇ ਲੋਕ ਨੇ ਖੱਜਲ ਖਰਾਬੀ ਤੋਂ ਬਚਣ ਅਤੇ ਲੋਕਾਂ ਦੀ ਜਿਹੜੀ ਪਾਸਪੋਰਟ ਦੀ ਇਨਕੁਆਇਰੀ ਹੈ ਉਹ ਸਹੀ ਢੰਗ ਨਾਲ ਸਹੀ ਤਰੀਕੇ ਨਾਲ ਹੋ ਕੇ ਅਤੇ ਲੋਕਾਂ ਦੇ ਸਹੀ ਤਰੀਕੇ ਨਾਲ ਕੰਮ ਹੋਣ।